ਤੇ ਨਾਲੇ ਚੱਲਦੇ ਚੱਲਦੇ ਲਾਈਵ ਨੂੰ ਮਾਰ ਦਿਓ ਸ਼ੇਅਰ। ਜਿਹੜੇ ਚੈਨਲ ਤੇ ਨਵੇਂ ਆਏ ਨੇ, ਚੈਨਲ ਨੂੰ ਫੋਲੋ ਲਾਜ਼ਮੀ ਕਰ ਲੈਣਾ, ਬੈਲ ਆਈਕਨ ਦਾ ਬਟਨ ਦਬਾ ਦੇਣਾ ਬਾਈ। ਆਪਾਂ ਸਟਾਰਟ ਕਰਦੇ ਹਾਂ ਪੈਂਹਠ E P L ਤੋਂ। ਟਰੈਕਟਰ ਤੁਸੀਂ ਚੈੱਕ ਕਰ ਸਕਦੇ ਹੋ ਬਾਈ ਜੀ। ਟਾਇਰਾਂ ਦੀ ਗੱਲ ਕੀਤੀ ਜਾਵੇ, ਮਗਰਲੇ ਟਾਇਰ ਪਏ ਨੇ ਚਾਲੀ ਪੰਤਾਲੀ ਪੈਸੇ, ਅਗਲੇ ਟਾਇਰ ਵੀ ਚਾਲੀ ਪੰਤਾਲੀ ਪੈਸੇ ਨੇ। ਟਰੈਕਟਰ ਵਧੀਆ ਪਿਆ, ਸਾਫ਼ ਹੈ ਤੇ ਟਰੈਕਟਰ ਤੁਸੀਂ ਚੈੱਕ ਕਰ ਸਕਦੇ ਹੋ। ਤੇ ਜੇ ਇਹਦੇ ਮਾਡਲ ਦੀ ਬਾਈ ਗੱਲ ਕੀਤੀ ਜਾਵੇ, ਮਾਡਲ ਹੈ ਦੋ ਹਜ਼ਾਰ ਨੌਂ, ਦੋ ਲੱਖ ਨੱਬੇ ਹਜ਼ਾਰ ਬਾਈ ਰੇਟ ਹੈ ਟਰੈਕਟਰ ਦਾ, ਦੋ ਲੱਖ ਨੱਬੇ ਹਜ਼ਾਰ ਰੇਟ ਹੈ। ਟਰੈਕਟਰ ਤੁਸੀਂ ਚੈੱਕ ਕਰ ਸਕਦੇ ਹੋ। ਤੇ ਮੂਹਰੇ ਆ ਗਿਆ ਐਨ ਸੀ ਆਸਾ ਜੀ। ਟਰੈਕਟਰ ਤੁਸੀਂ ਦੇਖ ਸਕਦੇ ਹੋ। ਟਾਇਰਾਂ ਦੀ ਗੱਲ ਕੀਤੀ ਜਾਵੇ, ਟਾਇਰ ਚੌਕੜਾ ਪਏ ਨੇ ਬਾਈ ਰੁਪਈਆ ਤੇ ਦੋ ਹਜ਼ਾਰ ਵੀਹ ਮਾਡਲ ਹੈ, ਦੋ ਲੱਖ ਤਰਾਨਵੇਂ ਹਜ਼ਾਰ ਭਾਈ ਜੀ ਬਾਈ ਜੀ ਰੇਟ ਹੈ, ਦੋ ਲੱਖ ਤਰਾਨਵੇਂ ਹਜ਼ਾਰ ਰੇਟ ਹੈ, ਹਰਿਆਣਾ ਨੰਬਰ ਹੈ। ਤੇ ਟਰੈਕਟਰ ਤੁਸੀਂ ਚੈੱਕ ਕਰ ਸਕਦੇ ਹੋ। ਤੇ ਮੂਹਰੇ ਆ ਗਿਆ ਚਾਰ ਸੌ ਪੰਤਾਲੀ, ਟਰੈਕਟਰ ਤੁਸੀਂ ਦੇਖ ਸਕਦੇ ਹੋ। ਟਾਇਰਾਂ ਦੀ ਗੱਲ ਕੀਤੀ ਜਾਵੇ, ਟਾਇਰ ਬਾਈ ਸੱਠ ਸੱਤਰ ਪੈਸੇ ਪਏ ਨੇ ਮਗਰਲੇ, ਸੱਤਰ ਪਚੱਤਰ ਪੈਸੇ ਪਏ ਨੇ ਮੂਹਰਲੇ। ਤੇ ਮਾਡਲ ਦੀ ਗੱਲ ਕੀਤੀ ਜਾਵੇ, ਬਾਰਾਂ ਮਾਡਲ ਹੈ, ਦੋ ਲੱਖ ਚੁਹੱਤਰ ਹਜ਼ਾਰ ਬਾਈ ਟਰੈਕਟਰ ਦਾ ਰੇਟ ਹੈ। ਟਰੈਕਟਰ ਤੁਸੀਂ ਚੈੱਕ ਕਰ ਸਕਦੇ ਹੋ। ਸਿੰਪਲ ਕੱਪੜੇ ਵਾਲੀ ਛਤਰੀ ਹੈ। ਮੂਹਰੇ ਆ ਗਿਆ ਪ੍ਰੀਤ ਨੌ ਸੌ ਪਚਵੰਜਾ ਜੀ। ਟਰੈਕਟਰ ਦੇਖ ਸਕਦੇ ਹੋ ਤੁਸੀਂ, ਹਨਾ, ਸਾਈਡ ਗੇਅਰ 'ਚ ਆ ਗਿਆ। ਟਾਇਰਾਂ ਦੀ ਗੱਲ ਕੀਤੀ ਜਾਵੇ, ਟਾਇਰ ਬਾਈ ਰੁਪਈਆ ਪਏ ਨੇ ਚੌਕੜਾ, ਹਨਾ, ਤੇ ਮੂਹਰਲੇ ਰੇਡੀਅਲ ਟਾਇਰ ਆ ਗਏ। ਤੇ ਜੇ ਇਹਦੇ ਮਾਡਲ ਦੀ ਗੱਲ ਕੀਤੀ ਜਾਵੇ, ਤੇਰਾਂ ਮਾਡਲ ਹੈ, ਦੋ ਲੱਖ ਪਚਾਸੀ ਹਜ਼ਾਰ ਟਰੈਕਟਰ ਦਾ ਰੇਟ ਹੈ। ਤੇ ਜਿੰਨੇ ਵੀ ਵੀਰ ਮੇਰੇ ਨਾਲ ਜੁੜੀ ਜਾਂਦੇ ਹੋ ਬਾਈ ਬਣ ਕੇ, ਚੱਲਦੀ ਚੱਲਦੀ ਵੀਡੀਓ ਨੂੰ ਸ਼ੇਅਰ ਮਾਰ ਦਿਓ। ਅੱਜ ਬੰਦਾ ਕਮ ਸੇ ਕਮ ਦੋ ਤਿੰਨ ਸੌ ਬੰਦਾ ਜੋੜ ਦਿਓ ਨਾਲ ਆਪਣੇ। ਤੇ ਮੂਹਰੇ ਆ ਗਿਆ ਸੋਨਾਲੀਕਾ ਸੱਤ ਸੌ ਪੰਜਾਹ, ਟਰੈਕਟਰ ਚੈੱਕ ਕਰ ਸਕਦੇ ਹੋ ਬਾਈ। ਤੇ ਟਾਇਰਾਂ ਦੀ ਗੱਲ ਕੀਤੀ ਜਾਵੇ, ਮਗਰਲੇ ਟਾਇਰ ਤਾਂ ਬਾਈ ਤੀਹ ਪੈਂਤੀ ਪੈਸੇ ਨੇ, ਅਗਲੇ ਟਾਇਰ ਪਏ ਨੇ ਰੁਪਈਆ। ਟਰੈਕਟਰ ਤੁਸੀਂ ਦੇਖ ਸਕਦੇ ਹੋ, ਦੋ ਹਜ਼ਾਰ ਅੱਠ ਮਾਡਲ ਹੈ, ਦੋ ਲੱਖ ਅੱਸੀ ਹਜ਼ਾਰ ਬਾਈ ਰੇਟ ਹੈ ਟਰੈਕਟਰ ਦਾ, ਦੋ ਲੱਖ ਅੱਸੀ ਹਜ਼ਾਰ ਰੇਟ ਹੈ। ਟਰੈਕਟਰ ਚੈੱਕ ਕਰ ਸਕਦੇ ਹੋ ਤੁਸੀਂ, ਸਿੰਪਲ ਕੱਪੜੇ ਵਾਲੀ ਛਤਰੀ ਆ। ਮੂਹਰੇ ਆ ਗਿਆ ਸਵਰਾਜ ਸੱਤ ਸੌ ਚੁਤਾਲੀ ਐਫ ਆਈ, ਟਰੈਕਟਰ ਤੁਸੀਂ ਦੇਖ ਸਕਦੇ ਹੋ ਬਾਈ, ਸੈਂਟਰ ਗੇਅਰ 'ਚ। ਟਾਇਰਾਂ ਦੀ ਗੱਲ ਕੀਤੀ ਜਾਵੇ, ਟਾਇਰ ਇਹਦੇ ਬਾਈ ਪਏ ਨੇ ਸੱਤਰ ਪਚੱਤਰ ਪੈਸੇ ਚੌਕੜਾ ਤੇ ਬਾਹਰ ਪੰਪ ਵਾਲਾ। ਤੇ ਜੇ ਇਹਦੇ ਮਾਡਲ ਦੀ ਗੱਲ ਕੀਤੀ ਜਾਵੇ, ਮਾਡਲ ਇਹ ਗਿਆਰਾਂ, ਦੋ ਲੱਖ ਅਠਾਨਵੇਂ ਹਜ਼ਾਰ ਰੇਟ ਹੈ, ਬਾਕੀ ਮੌਕੇ ਤੇ ਮਾਣ ਤਾਨ ਕੀਤਾ ਜਾਊਗਾ ਜੀ। ਟਰੈਕਟਰ ਚੈੱਕ ਕਰ ਸਕਦੇ ਹੋ ਤੁਸੀਂ। ਤੇ ਮੂਹਰੇ ਆ ਗਿਆ ਜੀ ਬਵੰਜਾ ਜ਼ੀਰੋ ਚਾਰ ਜੌਂਡੀਅਰ ਕਾਲੇ ਢੱਡ ਵਾਲਾ, ਟਰੈਕਟਰ ਤੁਸੀਂ ਚੈੱਕ ਕਰ ਸਕਦੇ ਹੋ। ਟਾਇਰਾਂ ਦੀ ਗੱਲ ਕੀਤੀ ਜਾਵੇ, ਮਗਰਲੇ ਟਾਇਰ ਰੇਡੀਅਲ ਨੇ, ਸੱਤਰ ਕੁ ਪੈਸੇ ਪਏ ਹੋਣੇ ਮੂੰਹ, ਅਗਲੇ ਟਾਇਰ ਸੱਤਰ ਪਚੱਤਰ ਪੈਸੇ ਅਗਲੇ ਨੇ। ਤੇ ਟਰੈਕਟਰ ਤੁਸੀਂ ਦੇਖ ਸਕਦੇ ਹੋ, ਦੋ ਹਜ਼ਾਰ ਨੌ ਮਾਡਲ ਹੈ, ਦੋ ਲੱਖ ਪਚੱਤਰ ਹਜ਼ਾਰ ਬਾਈ ਟਰੈਕਟਰ ਦਾ ਰੇਟ ਹੈ। ਟਰੈਕਟਰ ਚੈੱਕ ਕਰ ਸਕਦੇ ਹੋ ਬਾਈ ਬਣ ਕੇ। ਜਿਹੜੇ ਅੱਠ ਨੌ ਬੰਦੇ ਜੁੜੇ ਹੋ, ਅੱਠੇ ਨੌ ਬੰਦੇ ਵੀਰ ਬਣ ਕੇ ਸ਼ੇਅਰ ਮਾਰ ਦਿਓ ਚੱਲਦੀ ਚੱਲਦੀ ਵੀਡੀਓ ਨੂੰ, ਹਨਾ, ਤੇ ਹੋਰ ਭਾਈਆਂ ਕੋਲੇ ਵੀ ਬਾਈ ਜੀ। ਮੂਹਰੇ ਚਾਰ ਸੌ ਪਚਾਸੀ ਆ ਗਿਆ ਇਸ ਤਰ੍ਹਾਂ ਤਿੰਨ ਸਿਲੰਡਰ, ਟਰੈਕਟਰ ਤੁਸੀਂ ਚੈੱਕ ਕਰ ਸਕਦੇ ਹੋ। ਟਾਇਰਾਂ ਦੀ ਗੱਲ ਕੀਤੀ ਜਾਵੇ, ਟਾਇਰ ਭਾਈ ਪਏ ਨੇ ਤੇ ਨੱਬੇ ਪਚਾਨਵੇਂ ਪੈਸੇ, ਅਗਲੇ ਟਾਇਰ ਰੇਡੀਅਲ ਨੇ। ਤੇ ਟਰੈਕਟਰ ਤੁਸੀਂ ਕੰਡੀਸ਼ਨ ਚੈੱਕ ਕਰ ਸਕਦੇ ਹੋ, ਦੋ ਹਜ਼ਾਰ ਇੱਕੀ ਮਾਡਲ ਹੈ, ਪੰਜ ਲੱਖ ਪੈਂਤੀ ਹਜ਼ਾਰ ਬਾਈ ਇਹਦਾ ਮੁੱਲ ਹੈ, ਪੰਜ ਲੱਖ ਪੈਂਤੀ ਹਜ਼ਾਰ ਮੁੱਲ ਹੈ। ਟਰੈਕਟਰ ਦੇਖ ਸਕਦੇ ਹੋ। ਤੇ।
ਅੱਗੇ ਆ ਗਿਆ ਜੀ ਐਸਰ, ਦੇਖ ਸਕਦੇ ਹੋ ਸੁਪਰ, ਯਾਨੀ ਕਿ ਪਾਵਰ ਸਟੀਅਰਿੰਗ ਵਾਲਾ, ਤੇ ਬਿਲਕੁਲ ਸ਼ੋਰੂਮ ਕੰਡੀਸ਼ਨ ਟਰੈਕਟਰ ਹੈ। ਟਾਇਰ ਬਾਈ ਚੌਕੜਾ ਪਏ ਨੇ ਰੁਪਈਆ। ਤੇ ਮਾਡਲ ਇਹ ਆ ਗਿਆ ਬਾਈ ਤੇਈ ਦੀ ਕਾਪੀ ਹੈ, ਤਿੰਨ ਲੱਖ ਪਚੱਤਰ ਹਜ਼ਾਰ ਮੁੱਲ ਹੈ ਇਹਦਾ, ਤਿੰਨ ਲੱਖ ਪਚੱਤਰ ਹਜ਼ਾਰ ਮੁੱਲ ਹੈ। ਟਰੈਕਟਰ ਤੁਸੀਂ ਚੈੱਕ ਕਰ ਸਕਦੇ ਹੋ। ਤੇ ਮੂਹਰੇ ਆ ਗਿਆ ਸੱਤ ਸੌ ਪੰਤਾਲੀ ਸੋਨਾਲੀਕਾ ਬਾਈ, ਮਿੰਨੀ ਸੋਨਾਲੀਕਾ ਕਹਿ ਸਕਦੇ ਹਾਂ ਆਪਾਂ ਜੀ ਇਹਨੂੰ ਇਹਨੂੰ ਤੇ ਸਾਈਡ ਗੇਅਰ ਆ, ਡਬਲ ਡਿਸਟ੍ਰੀਬਿਊਟਰ 'ਚ ਹੈ। ਟਾਇਰਾਂ ਦੀ ਗੱਲ ਕੀਤੀ ਜਾਵੇ, ਟਾਇਰ ਬਾਈ ਇਹਦੇ ਚੌਕੜਾ ਪਏ ਨੇ ਰੁਪਈਆ, ਚੌਕੜਾ ਟਾਇਰ ਰੁਪਈਆ ਪਏ ਨੇ। ਤੇ ਮਾਡਲ ਇਹ ਆ ਗਿਆ ਬਾਈ ਸੋਲਾਂ, ਤਿੰਨ ਲੱਖ ਪਚਾਸੀ ਹਜ਼ਾਰ ਇਹ ਟਰੈਕਟਰ ਦਾ ਰੇਟ ਹੈ, ਤਿੰਨ ਲੱਖ ਪਚਾਸੀ ਹਜ਼ਾਰ ਟਰੈਕਟਰ ਦਾ ਰੇਟ ਹੈ। ਟਰੈਕਟਰ ਚੈੱਕ ਕਰ ਸਕਦੇ ਹੋ, ਸਿੰਪਲ ਕੱਪੜੇ ਵਾਲੀ ਛਤਰੀ ਹੈ। ਮੂਹਰੇ ਯੁਵਰਾਜ ਆ ਗਿਆ, ਟਰੈਕਟਰ ਤੁਸੀਂ ਚੈੱਕ ਕਰ ਸਕਦੇ ਹੋ ਬਾਈ ਜੀ। ਤੇ ਟਾਇਰਾਂ ਦੀ ਗੱਲ ਕੀਤੀ ਜਾਵੇ, ਟਾਇਰ ਬਾਈ ਜੀ ਦੇਸੀ ਨੇ, ਟਾਇਰ ਤਕਰੀਬਨ ਪਏ ਨੇ ਅੱਸੀ ਪਚਾਸੀ ਪੈਸੇ ਚੌਕੜਾ। ਨੌ ਮਾਡਲ ਹੈ, ਇੱਕ ਲੱਖ ਪੰਜਾਹ ਹਜ਼ਾਰ ਰੇਟ ਹੈ ਇਹਦਾ ਟਰੈਕਟਰ ਦਾ, ਇੱਕ ਲੱਖ ਪੰਜਾਹ ਹਜ਼ਾਰ ਰੇਟ ਹੈ। ਟਰੈਕਟਰ ਤੁਸੀਂ ਚੈੱਕ ਕਰ ਸਕਦੇ ਹੋ। ਤੇ ਮੂਹਰੇ ਆ ਗਿਆ ਜੀ ਐਮ ਐਮ ਪੈਂਤੀ, ਟਰੈਕਟਰ ਤੁਸੀਂ ਚੈੱਕ ਕਰ ਸਕਦੇ ਹੋ, ਬਿਲਕੁਲ ਸ਼ੋਰੂਮ ਕੰਡੀਸ਼ਨ ਟਰੈਕਟਰ ਹੈ, ਸੈਂਟਰ ਗੇਅਰ ਹੈ। ਟਾਇਰਾਂ ਦੀ ਗੱਲ ਕੀਤੀ ਜਾਵੇ, ਟਾਇਰ ਚੌਕੜਾ ਪਏ ਨੇ ਬਾਈ ਰੁਪਈਆ, ਤੇ ਪੂਰਾ ਕਾਇਮ ਟਰੈਕਟਰ ਹੈ, ਘੋੜਾ ਬੰਪਰ ਲੱਗਿਆ ਹੋਇਆ। ਤੇ ਮਾਡਲ ਇਹ ਆ ਗਿਆ ਦੋ ਹਜ਼ਾਰ ਇੱਕੀ, ਚਾਰ ਲੱਖ ਪੱਚੀ ਹਜ਼ਾਰ ਬਾਈ ਰੇਟ ਹੈ, ਚਾਰ ਲੱਖ ਪੱਚੀ ਹਜ਼ਾਰ ਰੇਟ ਹੈ। ਟਰੈਕਟਰ ਤੁਸੀਂ ਚੈੱਕ ਕਰ ਸਕਦੇ ਹੋ, ਸਿੰਪਲ ਕੱਪੜੇ ਵਾਲੀ ਛਤਰੀ ਆ। ਮੂਹਰੇ ਆ ਗਿਆ ਸੱਤ ਸੌ ਪੰਜਾਹ ਸੋਨਾਲੀਕਾ ਜੀ, ਟਰੈਕਟਰ ਚੈੱਕ ਕਰ ਸਕਦੇ ਹੋ। ਤੇ ਟਾਇਰਾਂ ਦੀ ਗੱਲ ਕੀਤੀ ਜਾਵੇ, ਟਾਇਰ ਚੌਕੜਾ ਬਾਈ ਇਹਦੇ ਵੀ ਰੁਪਈਆ ਪਏ ਨੇ, ਮੂਹਰਲੇ ਰੇਡੀਅਲ ਨੇ। ਤੇ ਸਾਈਡ ਗੇਅਰ ਹੈ, ਡਬਲ ਡਿਸਟ੍ਰੀਬਿਊਟਰ 'ਚ, ਤੇ ਸੋਲਾਂ ਮਾਡਲ, ਚਾਰ ਲੱਖ ਅੱਸੀ ਹਜ਼ਾਰ ਬਾਈ ਟਰੈਕਟਰ ਦਾ ਰੇਟ ਹੈ, ਚਾਰ ਅੱਸੀ ਟਰੈਕਟਰ ਦਾ ਰੇਟ ਹੈ। ਟਰੈਕਟਰ ਤੁਸੀਂ ਚੈੱਕ ਕਰ ਸਕਦੇ ਹੋ। ਤੇ ਜਿੰਨੇ ਪੰਜਾਹ ਬੰਦੇ ਜੁੜੇ ਹੋ ਬਾਈ ਬਣ ਕੇ, ਚੱਲਦੀ ਚੱਲਦੀ ਵੀਡੀਓ ਨੂੰ ਇੱਕ ਇੱਕ ਸ਼ੇਅਰ ਮਾਰ ਦਿਓ ਨਾ, ਹੋਰ ਭਾਈ ਜੁੜ ਜਾਣ ਜਿਹੜੇ ਆਪਣੇ ਨਾਲ। ਮੂਹਰੇ ਸੱਤੀ ਤੀਹ ਆ ਗਿਆ ਹਾਲੈਂਡ ਜੀ, ਟਰੈਕਟਰ ਦੇਖ ਸਕਦੇ ਹੋ ਸੁਪਰ, ਤੇ ਸਾਈਡ ਗੇਅਰ ਡਬਲ ਡਿਸਟ੍ਰੀਬਿਊਟਰ ਚ। ਟਾਇਰਾਂ ਦੀ ਗੱਲ ਕੀਤੀ ਜਾਵੇ ਬਾਈ, ਆ ਬੱਟਾਂ ਬੁਟਾਈਆਂ ਹਜੇ ਢਈਆਂ ਨਹੀਂ, ਯਾਨੀ ਕਿ ਟਾਇਰ ਮਗਰਲੇ ਪਏ ਨੇ ਰੁਪਈਆ, ਅਗਲੇ ਟਾਇਰ ਪਏ ਨੇ ਅੱਸੀ ਪਚਾਸੀ ਪੈਸੇ। ਤੇ ਜੇ ਇਹਦੇ ਮਾਡਲ ਦੀ ਗੱਲ ਕੀਤੀ ਜਾਵੇ, ਮਾਡਲ ਨੌ, ਚਾਰ ਲੱਖ ਨੱਬੇ ਹਜ਼ਾਰ ਰੇਟ ਹੈ। ਤੇ ਟਰੈਕਟਰ ਤੁਸੀਂ ਚੈੱਕ ਕਰ ਸਕਦੇ ਹੋ, ਕਨੋਪੀ ਵਗੈਰਾ ਲੱਗੀ ਹੋਈ ਹੈ। ਮੂਹਰੇ ਪੰਤਾਲੀ ਦਾ ਆ ਗਿਆ ਜੀ, ਟਰੈਕਟਰ ਤੁਸੀਂ ਦੇਖ ਸਕਦੇ ਹੋ। ਟਾਇਰਾਂ ਦੀ ਗੱਲ ਕੀਤੀ ਜਾਵੇ, ਟਾਇਰ ਸੱਠ ਸੱਤਰ ਪੈਸੇ ਪਏ ਨੇ ਜੀ ਮਗਰਲੇ, ਅਗਲੇ ਟਾਇਰ ਪਏ ਨੇ ਅੱਸੀ ਪਚਾਸੀ ਪੈਸੇ। ਤੇ ਮਾਡਲ ਆ ਗਿਆ ਦੋ ਹਜ਼ਾਰ ਤੇ ਰੇਟ ਹੈ ਦੋ ਲੱਖ ਵੀਹ ਹਜ਼ਾਰ। ਟਰੈਕਟਰ ਤੁਸੀਂ ਚੈੱਕ ਕਰ ਸਕਦੇ ਹੋ। ਤੇ ਮੂਹਰੇ ਆ ਗਿਆ ਸੱਤ ਸੌ ਆ ਚਾਰ ਸੌ ਪਚਾਸੀ, ਸੌਰੀ ਚਾਰ ਸੌ ਪਚਾਸੀ ਆ ਗਿਆ। ਟਾਇਰਾਂ ਦੀ ਗੱਲ ਕੀਤੀ ਜਾਵੇ, ਟਾਇਰ ਬਾਈ ਮਗਰਲੇ ਪਏ ਨੇ ਅੱਧੇ, ਅਗਲੇ ਟਾਇਰ ਪਏ ਨੇ ਅੱਸੀ ਪਚਾਸੀ ਪੈਸੇ। ਤਿੰਨ ਸਿਲੰਡਰ 'ਚ ਹੈ ਟਰੈਕਟਰ ਦੀ।
ਕੰਡੀਸ਼ਨ ਦੀ ਗੱਲ ਕੀਤੀ ਜਾਵੇ, ਕੰਡੀਸ਼ਨ ਤੁਹਾਡੇ ਸਾਹਮਣੇ ਆ। ਮਾਡਲ ਦੀ ਗੱਲ ਕੀਤੀ ਜਾਵੇ, ਮਾਡਲ ਬਾਰਾਂ, ਦੋ ਲੱਖ ਪਚਾਸੀ ਹਜ਼ਾਰ ਮੁੱਲ ਹੈ ਬਾਈ ਇਹਦਾ, ਦੋ ਪਚਾਸੀ ਮੁੱਲ ਹੈ। ਟਰੈਕਟਰ ਤੁਸੀਂ ਚੈੱਕ ਕਰ ਸਕਦੇ ਹੋ। ਸਿੰਪਲ ਕੱਪੜੇ ਵਾਲੀ ਛਤਰੀ। ਮੂਹਰੇ ਆ ਗਿਆ ਜੀ ਫਾਰਮ ਪੰਤਾਲੀ ਦਾ ਟਰੈਕਟਰ, ਤੁਸੀਂ ਚੈੱਕ ਕਰ ਸਕਦੇ ਹੋ। ਸੈਂਟਰ ਗੇਅਰ। ਟਾਇਰਾਂ ਦੀ ਗੱਲ ਕੀਤੀ ਜਾਵੇ, ਟਾਇਰ ਇਹਦੇ ਬਾਈ ਪਏ ਨੇ ਗੁੱਡ ਅੱਸੀ ਪਚਾਸੀ ਪੈਸੇ, ਅਗਲੇ ਟਾਇਰ ਪਏ ਨੇ ਸੱਠ ਸੱਤਰ ਪੈਸੇ। ਤੇ ਮਾਡਲ ਇਹ ਆ ਗਿਆ ਦੋ ਹਜ਼ਾਰ, ਦੋ ਲੱਖ ਪੰਜ ਹਜ਼ਾਰ ਬਾਈ ਟਰੈਕਟਰ ਦਾ ਰੇਟ ਹੈ, ਦੋ ਪੰਜ ਟਰੈਕਟਰ ਦਾ ਰੇਟ ਹੈ। ਮੂਹਰੇ ਆ ਗਿਆ ਜੀ ਸੱਤ ਸੌ ਪੰਜਾਹ ਸੋਨਾਲੀਕਾ, ਟਰੈਕਟਰ ਚੈੱਕ ਕਰ ਸਕਦੇ ਹੋ। ਟਾਇਰਾਂ ਦੀ ਗੱਲ ਕੀਤੀ ਜਾਵੇ, ਟਾਇਰ ਮਗਰਲੇ ਪਏ ਨੇ ਬਾਈ ਰੁਪਈਆ, ਅਗਲੇ ਟਾਇਰ ਪਏ ਨੇ ਅੱਧੇ। ਤੇ ਮਾਡਲ ਇਹ ਆ ਗਿਆ ਦੋ ਹਜ਼ਾਰ ਪੰਦਰਾਂ, ਚਾਰ ਲੱਖ ਚਾਲੀ ਹਜ਼ਾਰ ਟਰੈਕਟਰ ਦਾ ਰੇਟ ਹੈ। ਆਜੋ ਅਗਲੇ ਟਰੈਕਟਰ ਦੀ ਗੱਲ ਕਰੀਏ, ਆਜੋ ਫਿਰ। ਮੂਹਰੇ ਆ ਗਿਆ ਸੋਨਾਲੀਕਾ ਜੀ ਸੱਤ ਸੌ ਪੰਜਾਹ ਐਚ ਡੀ ਐਮ ਪਚਵੰਜਾ ਐਚ ਪੀ। ਟਾਇਰਾਂ ਦੀ ਗੱਲ ਕੀਤੀ ਜਾਵੇ, ਟਾਇਰ ਇਹਦੇ ਪਏ ਬਾਈ ਪਏ ਨੇ ਨੱਬੇ ਪਚਾਨਵੇਂ ਪੈਸੇ ਚੌਕੜਾ। ਤੇ ਟਰੈਕਟਰ ਤੁਸੀਂ ਚੈੱਕ ਕਰ ਸਕਦੇ ਹੋ। ਤੇ ਮਾਡਲ ਆ ਗਿਆ ਦੋ ਹਜ਼ਾਰ ਵੀਹ, ਛੇ ਲੱਖ ਟਰੈਕਟਰ ਦੀ ਡਿਮਾਂਡ ਹੈ। ਚੇਂਜਰ ਗੇਅਰ ਵਾਲਾ, ਉੱਨੀ ਬੈਕ ਉੱਨੀ ਮੂਹਰ ਨੂੰ। ਮੂਹਰੇ ਸਵਰਾਜ ਆ ਗਿਆ ਜੀ ਸੱਤ ਸੌ ਪੈਂਤੀ, ਟਰੈਕਟਰ ਚੈੱਕ ਕਰ ਸਕਦੇ ਹੋ। ਟਾਇਰਾਂ ਦੀ ਮਗਰਲਿਆਂ ਦੀ ਗੱਲ ਕੀਤੀ ਜਾਵੇ, ਅੱਸੀ ਪਚਾਸੀ ਪੈਸੇ ਪਏ ਨੇ, ਨੱਬੇ ਪੈਸੇ ਅਗਲੇ ਅੱਧੇ। ਤੇ ਮਾਡਲ ਇਹ ਆ ਗਿਆ ਬਾਈ ਅਠਾਨਵੇਂ, ਇੱਕ ਲੱਖ ਸੱਤਰ ਹਜ਼ਾਰ ਬਾਈ ਮੁੱਲ ਹੈ ਇਹਦਾ, ਇੱਕ ਲੱਖ ਸੱਤਰ ਹਜ਼ਾਰ ਮੁੱਲ ਹੈ। ਮੂਹਰੇ ਐਸ ਆ ਗਿਆ ਜੀ ਚਾਰ ਸੌ ਪੰਜਾਹ, ਟਰੈਕਟਰ ਚੈੱਕ ਕਰ ਸਕਦੇ ਹੋ ਬਾਈ। ਟਾਇਰਾਂ ਦੀ ਗੱਲ ਕੀਤੀ ਜਾਵੇ, ਮਗਰਲੇ ਟਾਇਰ ਅੱਧੇ ਤੇ ਅਗਲੇ ਟਾਇਰ ਪਏ ਨੇ ਸੱਤਰ ਪਝੱਤਰ ਅੱਸੀ ਪੈਸੇ। ਤੇ ਮਾਡਲ ਇਹ ਆ ਗਿਆ ਬਾਰਾਂ, ਦੋ ਲੱਖ ਪਚਵੰਜਾ ਹਜ਼ਾਰ ਬਾਈ ਰੇਟ ਹੈ ਟਰੈਕਟਰ ਦਾ। ਤੇ ਮੂਹਰੇ ਆ ਗਿਆ ਸੱਤ ਸੌ ਪੈਂਤੀ ਜੀ, ਟਰੈਕਟਰ ਚੈੱਕ ਕਰ ਸਕਦੇ ਹੋ। ਸੋਨਾਲੀਕਾ ਉਨਤਾਲੀ ਐਚ ਪੀ ਚ, ਸਾਈਡ ਗੇਅਰ ਹੈ। ਟਾਇਰਾਂ ਦੀ ਗੱਲ ਕੀਤੀ ਜਾਵੇ, ਟਾਇਰ ਇਹਦੇ ਬਾਈ ਪਏ ਨੇ ਨੱਬੇ ਪਚਾਨਵੇਂ ਪੈਸੇ ਚੌਕੜਾ। ਤੇ ਮਾਡਲ ਬਾਈ ਹੈ, ਚਾਰ ਲੱਖ ਪਚਾਸੀ ਹਜ਼ਾਰ ਮੁੱਲ ਹੈ ਇਹਦਾ ਬਾਈ, ਚਾਰ ਪਚਾਸੀ ਮੁੱਲ ਹੈ। ਟਰੈਕਟਰ ਚੈੱਕ ਕਰ ਸਕਦੇ ਹੋ। ਤੇ ਸਿੰਪਲ ਕੱਪੜੇ ਵਾਲੀ ਛਤਰੀ ਆ। ਮੂਹਰੇ ਆ ਗਿਆ ਸੱਠ ਦਾ ਸੋਨਾਲੀਕਾ ਜੀ, ਟਰੈਕਟਰ ਚੈੱਕ ਕਰ ਸਕਦੇ ਹੋ। ਮਗਰਲੇ ਟਾਇਰ ਅੱਧੇ ਨੇ, ਅਗਲੇ ਟਾਇਰ ਪਏ ਨੇ ਨੱਬੇ ਪਚਾਨਵੇਂ ਪੈਸੇ। ਅੱਠ ਮਾਡਲ 'ਚ ਹੈ, ਦੋ ਚਾਲੀ ਰੇਟ ਹੈ ਇਹਦਾ, ਦੋ ਚਾਲੀ ਰੇਟ ਹੈ। ਟਰੈਕਟਰ ਚੈੱਕ ਕਰ ਸਕਦੇ ਹੋ। ਤੇ ਅੱਗੇ ਆ ਗਿਆ ਜੀ ਸੱਤੀ ਸੌ ਦੋ, ਟਰੈਕਟਰ ਦੇਖ ਸਕਦੇ ਹੋ। ਅਗਲੇ ਟਾਇਰ ਰੇਡੀਅਲ ਨੇ, ਮਗਰਲੇ ਟਾਇਰ ਪਏ ਨੇ ਨੱਬੇ ਪਚਾਨਵੇਂ ਪੈਸੇ, ਅਗਲੇ ਵੀ ਅਗਲੇ ਰੁਪਈਏ ਹੀ ਪਏ ਨੇ ਤਕਰੀਬਨ। ਤੇ ਮਾਡਲ ਆ ਗਿਆ ਚੌਦਾਂ, ਤਿੰਨ ਲੱਖ ਤਰਾਸੀ ਹਜ਼ਾਰ ਮੁੱਲ ਹੈ ਬਾਈ ਇਹਦਾ। ਟਰੈਕਟਰ ਦੇਖ ਸਕਦੇ ਹੋ ਤੁਸੀਂ। ਮੂਹਰੇ ਆ ਗਿਆ ਪਚਾਨਵੇਂ ਸੌ ਮੈਸੀ ਜੀ, ਟਰੈਕਟਰ ਦੇਖ ਸਕਦੇ ਹੋ ਬਾਈ।
ਪਿਛਲੇ ਟਾਇਰ ਤਾਂ ਬਈ ਮੰਨ ਲਓ ਵੀਹ ਕੁ ਪੈਸੇ ਨੇ, ਅਗਲੇ ਟਾਇਰ ਪਏ ਨੇ ਅੱਧੇ, ਵੇਟ ਬੂਟ ਲੱਗੇ ਹੋਏ ਨੇ। ਤੇ ਮਾਡਲ ਸਤਾਰਾਂ, ਚਾਰ ਲੱਖ ਪੈਂਤੀ ਹਜ਼ਾਰ ਬਾਈ ਇਹਦੀ ਡਿਮਾਂਡ ਹੈ, ਚਾਰ ਪੈਂਤੀ ਡਿਮਾਂਡ ਹੈ। ਟਰੈਕਟਰ ਤੁਸੀਂ ਚੈੱਕ ਕਰ ਸਕਦੇ ਹੋ, ਮੂਹਰੇ ਸੱਠ ਦਾ ਆ ਗਿਆ ਜੀ ਹੁਣ ਫਾਰਮ ਟਰੈਕਟਰ ਦੇਖ ਸਕਦੇ ਹੋ। ਮਗਰਲੇ ਟਾਇਰ ਬਾਈ ਅੱਧੇ, ਅਗਲੇ ਟਾਇਰ ਅੱਸੀ ਪਚਾਸੀ ਪੈਸੇ ਪਏ ਨੇ। ਤੇ ਸਤਾਨਵੇਂ ਮਾਡਲ ਹੈ, ਇੱਕ ਲੱਖ ਪਚਵੰਜਾ ਹਜ਼ਾਰ ਬਾਈ ਰੇਟ ਹੈ ਇਹਦਾ, ਇੱਕ ਪਚਵੰਜਾ ਰੇਟ ਹੈ। ਟਰੈਕਟਰ ਦੇਖ ਸਕਦੇ ਹੋ ਬਾਈ। ਤੇ ਅੱਗੇ ਅੱਠ ਸੌ ਪਚਵੰਜਾ ਆ ਗਿਆ ਜੀ, ਸੋਲਾਂ ਮਾਡਲ, ਇਹਦਾ ਰੇਟ ਆ ਪੰਜ ਲੱਖ ਪੱਚੀ ਹਜ਼ਾਰ। ਟਾਇਰਾਂ ਦੀ ਗੱਲ ਕੀਤੀ ਜਾਵੇ, ਟਾਇਰ ਪਏ ਨੇ ਨੱਬੇ ਪਚਾਨਵੇਂ ਪੈਸੇ ਚੌਕੜਾ। ਟਰੈਕਟਰ ਤੁਸੀਂ ਦੇਖ ਸਕਦੇ ਹੋ। ਤੇ ਲਓ ਵੀ ਮਿੱਤਰੋ, ਜੇ ਵੀਡੀਓ ਚੰਗੀ ਲੱਗੀ ਹੈ ਨਾ, ਕਮੈਂਟ, ਸ਼ੇਅਰ ਤੇ ਚੈਨਲ ਨੂੰ ਫੋਲੋ ਲਾਜ਼ਮੀ ਕਰ ਲੈਣਾ। ਅਗਲਾ ਲਾਈਵ ਕਰਾਂਗੇ ਆਪਾਂ ਤਕਰੀਬਨ ਪੰਜ ਕੁ ਵਜੇ, ਤਦ ਤੱਕ ਲਈ ਵੇਟ ਕਰ ਲਿਓ। ਧੰਨਵਾਦ ਜੀ।